ਤੁਸੀਂ ਸਾਰੇ ਮੇਰੇ ਤੋਂ ਲਾਸਟ ਜਿਹੜੀ ਮੈਂ ਵੀਡੀਓ ਪਾਈ ਹੈ, ਉਸ 'ਚ ਪੁੱਛ ਰਹੇ ਸੀ ਵੀ ਤੁਹਾਡੇ 'ਚ ਇੰਨਾ ਚੇਂਜ ਕਿਵੇਂ ਆ ਗਿਆ। ਦੇਖ ਲਓ, ਆਪਣੇ ਨਾਲ ਦਿਆਂ 'ਚ ਵੀ ਸਾਰਿਆਂ 'ਚ ਹੀ ਚੇਂਜ ਆਇਆ ਹੋਇਆ, ਇਕੱਲੇ ਮੇਰੇ 'ਚ ਹੀ ਨਹੀਂ ਇਹ ਚੇਂਜ ਆਇਆ ਹੋਇਆ। ਮੈਂ ਤਾਂ ਚਲੋ ਤੁਹਾਨੂੰ ਆਪਣਾ ਜਵਾਬ ਦੇ ਦੂੰਗਾ ਵੀ ਮੇਰੇ 'ਚ ਕਿਵੇਂ ਚੇਂਜ ਆਇਆ। ਤੁਸੀਂ ਪਹਿਲਾਂ ਦੱਸੋ, ਤੁਹਾਡੇ 'ਚ ਸਾਰਿਆਂ 'ਚ ਚੇਂਜ ਕਿਵੇਂ ਆਇਆ?
ਸਹੀ।
ਇਹ ਸਾਰੇ ਜਿੰਨੇ ਵੀ ਇਹ ਸਾਰੇ ਬੈਠੇ ਆ ਨਾ, ਸਾਰੇ ਪਹਿਲਾਂ ਕਟਿੰਗਾਂ ਵਾਲੇ ਸੀਗੇ। ਇਹ ਹਿਸਾਬ ਨਾਲ ਤਾਂ ਆਪਾਂ ਗੱਲ ਸਮਝ ਸਕਦੇ ਹਾਂ ਵੀ ਸਮੇਂ 'ਚ ਹੀ ਕੋਈ ਚੇਂਜ ਆਇਆ ਹੋਇਆ, ਕੁਦਰਤੀ ਉਹ ਸਾਰਾ ਕੁਝ ਬਦਲਾਵ ਆ ਰਿਹਾ, ਕੁਦਰਤੀ ਕੁਝ ਚੰਗਾ ਕਰਨਾ ਚਾਹ ਰਹੀ ਹੈ ਮੇਰੇ ਹਿਸਾਬ ਨਾਲ, ਹੈ ਨਾ?
ਸਹੀ ਗੱਲ ਹੈ ਜੀ।
ਹੁਣ ਤੁਸੀਂ ਦੱਸੋ ਵੀ ਮੈਂ ਤਾਂ ਚਲੋ, ਮੈਂ ਤਾਂ ਪਟਿਆਲੇ ਰਹਿੰਦਾ ਸੀਗਾ, ਮੇਰੇ 'ਚ ਇਹ ਬਦਲਾਵ ਆਇਆ, ਤੁਹਾਡੇ ਪਿੰਡ 'ਚ ਰਹਿੰਦੇ ਹੋਏ ਸਾਰਿਆਂ 'ਚ, ਇਹ ਮੁੰਡਿਆਂ 'ਚ ਇੰਨਾ ਕਿਵੇਂ ਉਹ ਹੋ ਗਿਆ ਵੀ ਆਪਾਂ ਪੱਗਾਂ ਬੰਨ੍ਹਣ ਲੱਗੀਏ?
ਸਹੀ ਗੱਲ।
ਤੁਸੀਂ ਕਿਵੇਂ ਬਦਲਾਵ ਲਿਆਂਦਾ ਆਪਣੇ ਅੰਦਰ ਇਹ ਵੀ ਤੁਸੀਂ ਸੋਚਿਆ ਵੀ ਹੁਣ ਪੱਗਾਂ ਬੰਨ੍ਹੀਏ ਜਾਂ ਕੀਰਤਨ ਕਰਿਆ ਕਰੀਏ ਗੁਰਦੁਆਰੇ ਜਾ ਕੇ?
ਦੱਸੋ।
ਬੋਲੋ, ਸੰਗ ਕਿਉਂ ਰਹੇ ਹੋ? ਆਪਾਂ ਗੱਲਾਂ ਹੀ ਮਾਰ ਰਹੇ ਹਾਂ, ਉਹ ਤਾਂ ਬੰਦ ਹੈ ਇੱਕ ਤਰ੍ਹਾਂ, ਉਹ ਤਾਂ ਗੱਗੀ ਦੇ ਤੋਂ ਸ਼ੁਰੂ ਕਰਾਂਗੇ, ਇਹ ਤਾਂ ਮੈਂ ਹੀ ਪੁੱਛ ਰਿਹਾ ਉਤੋਂ ਆਏ।
ਐਸੇ ਹੀ ਚੱਲ ਰਿਹਾ।
ਹਾਂ। ਬੋਲ ਵੀ ਦਿਲਪ੍ਰੀਤ।
ਲੈ, ਸੁਣ ਲਈ ਬਸ।
ਬਿੱਲੇ ਬੋਲ।
ਅਸੀਂ ਬੜੇ ਵੀਰੇ ਹੁਣਾਂ ਨੂੰ ਦੇਖ ਕੇ ਬੰਨ੍ਹਣ ਲੱਗੇ ਆਂ।
ਬੜੇ ਵੀਰੇ ਹੋਰਾਂ ਨੂੰ? ਠੀਕ ਹੈ। ਕਿਹੜੇ ਬੜੇ ਵੀਰੇ ਹੋਰਾਂ ਨੂੰ?
ਦੀਪਕ ਵੀਰੇ ਹੁਣੀ ਹੋ ਗਏ।
ਹਾਂ।
ਹੋਰ ਚੈਨੇ ਵੀਰੇ ਹੁਣੀ, ਇਹ ਬੜੇ ਕੀਰਤਨ ਕਰਦੇ ਸੀ, ਅਸੀਂ ਵੀ ਕੀਰਤਨ ਕਰਨ ਲੱਗ ਗਏ। ਫਿਰ ਅਸੀਂ ਸੋਚਿਆ ਵੀ ਅਸੀਂ ਵੀ ਪਰਨੇ, ਕੇਸ ਰੱਖ ਲੈਂਦੇ ਹਾਂ, ਵੀ ਅਸੀਂ ਵੀ ਕੀਰਤਨ ਕਰਾਂਗੇ। ਫਿਰ ਅਸੀਂ ਹੁਣ ਕੀਰਤਨ ਕਰਦੇ ਹਾਂ ਰੋਜ਼।
ਠੀਕ ਹੈ। ਅੱਛਾ, ਤੁਸੀਂ ਰੋਜ਼ ਕੀਰਤਨ ਕਰਦੇ ਹੋ ਗੁਰਦੁਆਰੇ?
ਡੇਲੀ ਹੁੰਦਾ ਜੀ, ਡੇਲੀ।
ਅੱਛਾ।
ਡੇਲੀ ਸ਼ਾਮ ਨੂੰ 6 ਵਜੇ ਤੋਂ ਲੈ ਕੇ ਤਕਰੀਬਨ 8 ਵਜੇ ਤੱਕ ਹੀ ਚੱਲਣਾ ਹੀ ਚੱਲਣਾ ਜੀ।
ਡੇਲੀ ਜਾਣਾ ਹੀ ਜਾਣਾ ਸਾਰਿਆਂ ਨੇ?
ਡੇਲੀ, ਡੇਲੀ ਦੀ ਰੂਟੀਨ ਆ।
ਅੱਛਾ, ਜਦ ਤੁਸੀਂ ਉੱਥੇ ਸਾਰੇ ਕੀਰਤਨ ਕਰਦੇ ਸੀ, ਤੁਸੀਂ ਸਾਰਿਆਂ ਦੀ ਆਪਸ 'ਚ ਇੱਕ ਦੂਜੇ ਨੂੰ ਦੇਖ ਕੇ ਤੁਹਾਡੇ 'ਚ ਬਦਲਾਵ ਆ ਗਿਆ?
ਹਾਂ, ਉਹ ਇੱਕ ਦੂਜੇ, ਮਤਲਬ ਰੂਟੀਨ ਡੇਲੀ ਆਉਣ ਦੇ ਨਾਲ ਇਹਨਾਂ ਨੂੰ ਵੀ ਲੱਗਿਆ ਵੀ ਮਨ 'ਚ ਖਿਆਲ ਆ ਗਿਆ ਵੀ ਅਸੀਂ ਵੀ ਕੇਸ ਰੱਖੀਏ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਜਿੱਦਾਂ ਦੀ ਇਹਨਾਂ ਨੂੰ ਸੰਗਤ ਹੁੰਦੀ ਗਈ, ਉਹਦੀ ਸੰਗਤ ਦੀ ਜਿਵੇਂ ਕਹਿੰਦੇ ਆ ਰੰਗਤ ਹੁੰਦੀ ਹੈ ਸੰਗਤ ਦੀ, ਉਹ ਉਹਦੇ ਕਰਕੇ ਹੋਇਆ।
ਸਹੀ, ਸਹੀ।
ਤੇ ਹੁਣ ਜਿਹਦੇ ਕਰਕੇ ਅਸੀਂ ਮੇਨ ਅੱਜ ਇੱਥੇ ਇਕੱਠੇ ਹੋਏ ਹਾਂ, ਹੁਣ ਸਾਰੇ ਅਸੀਂ ਬੈਠੇ ਹਾਂ, ਉਹਦਾ ਕਾਰਨ ਇਹ ਹੈ ਕਿ ਇਹਨਾਂ ਨੇ ਹੁਣ ਇਨੀਸ਼ੀਏਟਿਵ ਇੱਕ ਹੋਰ ਸੋਚਿਆ ਹੈ ਕਿ ਕਦੋਂ ਦੇ ਹੀ ਮੇਰੇ ਨਾਲ ਪਹਿਲਾਂ ਤੇ ਗੱਲ ਕਰ ਰਹੇ ਸੀਗੇ ਕਿ ਅਸੀਂ ਨਾ ਪਿੰਡ ਲਈ ਕੁਝ ਕਰਨਾ ਚਾਹੁੰਦੇ ਹਾਂ, ਅਸੀਂ ਇਹ ਪਿੰਡ 'ਚ ਉਂਝ ਵੀ ਸੇਵਾ ਕਰਦੇ ਰਹਿੰਦੇ ਹਾਂ, ਕੁਝ ਨਾ ਕੁਝ ਚੇਂਜ ਕਰ, ਵੀ ਅਸੀਂ ਪਿੰਡ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ, ਵੀ ਇੱਕ ਪਿੰਡ ਨੂੰ ਆਈਡੀਅਲ ਪਿੰਡ ਬਣਾਈਏ, ਵੀ ਆਪਣਾ ਪਿੰਡ ਪੰਜਾਬ ਦਾ ਸਭ ਤੋਂ ਬੈਸਟ ਪਿੰਡ ਹੋਵੇ। ਸਹੀ। ਵੀ ਉੱਦਾਂ ਦਾ ਅਸੀਂ ਕਰੀਏ। ਤਾਂ ਜੋ ਵੀ ਅਸੀਂ ਸੇਵਾ ਕਰਦੇ ਰਹਿੰਦੇ ਹਾਂ, ਇਹਨਾਂ ਨੂੰ ਵੀ ਮੈਂ ਵਿੱਚ ਆਈਡੀਆ ਦਿੱਤਾ ਕਿ ਜਦ ਜਿਹੜੀ ਤੁਸੀਂ ਆਹ ਸੇਵਾ ਕਰਦੇ ਹੁੰਦੇ ਹੋ, ਉਹਦੀਆਂ ਵੀਡੀਓਜ਼ ਬਣਾ ਕੇ ਪਾ ਦਿਆ ਕਰੋ।
ਸਹੀ।
ਵੀ ਹੋਰਾਂ ਨੂੰ ਵੀ ਸੇਧ ਮਿਲਦੀ ਹੈ। ਤੇ ਨਾਲ ਹੀ ਆਹ ਚੀਜ਼ ਕਰਦੇ ਹੋਏ ਹੁਣ ਆਪਾਂ ਬੈਸਟ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਉਸ ਚੀਜ਼ ਲਈ ਅਸੀਂ ਆਹ ਜਿਹੜਾ ਕੋਲੈਬੋਰੇਟ ਕਰਕੇ ਆਹ ਵੀਡੀਓ ਪਾ ਰਹੇ ਹਾਂ, ਅਸੀਂ ਇੱਕ ਨਵਾਂ ਪਿੰਡ ਦਾ ਚੈਨਲ ਬਣਾਇਆ।
ਜੀ।
ਤੇ ਤੁਸੀਂ ਵੀ ਹੈਲਪ ਕਰਿਓ ਸਾਰੇ ਕਿ ਇਹਨੂੰ ਚੈਨਲ ਨੂੰ ਜਾ ਕੇ ਹੁਣ ਸਬਸਕ੍ਰਾਈਬ ਕਰਿਓ, ਤਾਂ ਜੋ ਇਹਨਾਂ ਨੂੰ ਸਾਰਿਆਂ ਨੂੰ ਮੋਟੀਵੇਸ਼ਨ ਮਿਲੇ ਤੇ ਇਹ ਹੋਰ ਚੰਗੇ ਚੰਗੇ ਕੰਮ ਕਰਨ ਅੱਗੇ।
ਤੇ ਪਰ ਹੁਣ ਆਪਾਂ ਜਿਵੇਂ ਚੰਗੇ ਕੰਮ ਪਿੰਡ ਬਣਾਉਣ ਦੀ ਗੱਲ ਕਰ ਰਹੇ ਹਾਂ ਵੀ ਆਪਾਂ ਪੰਜਾਬ ਦਾ ਆਪਣੇ ਪਿੰਡ ਨੂੰ ਬੈਸਟ ਪਿੰਡ ਬਣਾਉਣਾ, ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ? ਤੁਸੀਂ ਵੀ ਸੁਝਾਅ ਦਿਓ ਹੁਣ, ਅਸੀਂ ਆਪ ਵੀ ਜੋ ਅਸੀਂ ਸੋਚਿਆ ਉਹਦੇ ਬਾਰੇ ਦੱਸਦੇ ਹਾਂ।
ਇਹ ਚੀਜ਼ ਬਾਰੇ ਤਾਂ ਇਹੀ ਸੋਚ ਰਿਹਾ ਵੀ ਪਹਿਲਾਂ ਅਸੀਂ ਆਪਣੇ ਪਿੰਡ ਨੂੰ ਵੀ ਪਿੰਡ ਨੂੰ ਮੇਨ ਮਕਸਦ ਰੱਖਿਆ ਹੋਇਆ ਜੀ, ਵੀ ਪਹਿਲਾਂ ਅਸੀਂ ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਨੌਜਵਾਨ ਨੇ ਪਹਿਲਾਂ ਉਹਨਾਂ ਨੂੰ ਇਕਜੁੱਟ ਕਰ ਲਈਏ, ਵੀ ਪਾਰਟੀਬਾਜ਼ੀ ਨਾ ਹੋਵੇ ਪਿੰਡ ਦੇ ਵਿੱਚ ਪਹਿਲਾਂ ਤਾਂ, ਵੀ ਸਾਰਿਆਂ ਦੀ ਸੋਚਣ ਇੱਕੋ ਹੀ ਹੋਵੇ। ਪਹਿਲਾਂ ਅਸੀਂ ਪਿੰਡ ਦੇ ਕੰਮ ਕਰਾਂਗੇ ਜੀ, ਵੀ ਸਾਡਾ ਮੇਨ ਮਕਸਦ ਤਾਂ ਇਕੱਲਾ ਪਿੰਡ ਹੀ ਆ ਜੀ।
ਠੀਕ ਹੈ।
ਵੀ ਬਾਹਰ ਦਾ ਅਸੀਂ ਕੁਝ ਵੀ ਨਹੀਂ ਸੋਚਿਆ, ਇਕੱਲਾ ਪਿੰਡ ਪਿੰਡ ਹੀ। ਵੀ ਪਿੰਡ 'ਚ ਸੇਵਾਵਾਂ ਚੱਲਣ ਜਿੰਨੀਆਂ ਵੀ ਨੇ, ਵੀ ਇਕਜੁੱਟਤਾ ਨਾਲ ਅਸੀਂ ਸਾਰੇ ਜਿੰਨੇ ਵੀ ਪਿੰਡ ਦੇ ਨੌਜਵਾਨ ਨੇ, ਮੈਂ ਪਿੰਡ ਦੇ ਨੌਜਵਾਨਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਇਸ ਟੀਮ ਦਾ ਸਾਡੀ ਦਾ ਜ਼ਰੂਰ ਸਾਰੇ, ਸਾਡੀ ਦਾ ਕੀ ਆਪਣੀ ਦਾ ਵੀ ਸਾਰੇ ਸਾਥ ਦਿਓ, ਵੀ ਆਪਾਂ ਆਪਣੇ ਪਿੰਡ ਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਬਸ ਇਹੀ ਹੋਇਆ ਜੀ।
ਤੇ ਇਹ 'ਚ ਹੁਣ ਅਸੀਂ ਸੋਚਿਆ, ਆ ਜਾ ਹੈਰੀ, ਕੋਈ ਨਾ ਬਹਿ ਜਾ, ਪਿੱਛੇ ਆ ਜਾ। ਤੇ ਇਹ 'ਚ ਹੁਣ ਅਸੀਂ ਸੋਚਿਆ ਕਿ ਆਪਣਾ ਹੁਣ ਪਿੰਡ ਸੋਹਣਾ ਪਿੰਡ ਬਣਾਉਣ ਲਈ, ਚੰਗਾ ਪਿੰਡ ਬਣਾਉਣ ਲਈ ਇਹ ਜ਼ਰੂਰੀ ਨਹੀਂ ਵੀ ਇੱਥੇ ਇਨਫਰਾਸਟਰਕਚਰ ਬਹੁਤ ਵਧੀਆ ਕਰ ਦਈਏ ਜਾਂ ਐਂ ਨਹੀਂ। ਸਭ ਤੋਂ ਵਧੀਆ ਚੰਗਾ ਪਿੰਡ ਕਿਵੇਂ ਹੁੰਦਾ? ਜਿੱਥੇ ਸਾਰਿਆਂ ਦਾ ਆਪਸ 'ਚ ਪ੍ਰੇਮ ਪਿਆਰ ਹੋਵੇ।
ਸਹੀ।
ਸਾਰੇ ਆਪਸ 'ਚ ਇੱਕ ਦੂਜੇ ਦੀ ਹੈਲਪ ਕਰਨ।
ਸਹੀ।
ਸਾਰੇ ਇੱਥੇ ਆਪਾਂ ਕਿਤੇ ਸਾਡਾ ਉਹ ਪਰਪਸ ਨਹੀਂ ਹੈਗਾ ਵੀ ਅਸੀਂ ਇੱਥੇ ਪੈਸਾ ਲਿਆ ਕੇ ਵੀ ਬਹੁਤ ਪਤਾ ਨਹੀਂ ਕੀ ਕੁਛ ਬਣਾ ਦਈਏ।
ਸਹੀ, ਸਹੀ।
ਮੇਨ ਸਾਡਾ ਪਰਪਸ ਇਹੀ ਹੈ ਵੀ ਇੱਥੇ ਆਪਸ 'ਚ ਸਾਰਿਆਂ ਦਾ ਮਿਲਵਰਤਨ ਹੋਣ, ਸਾਰੇ ਇਕਜੁੱਟ ਹੋ ਕੇ ਰਹਿਣ। ਗੁਰਬਾਣੀ ਜਿਵੇਂ ਸਿਖਾਉਂਦੀ ਹੈ ਵੀ ਏਕ ਪਿਤਾ ਏਕਸ ਕੇ ਹਮ ਬਾਲਕ, ਤਾਂ ਉਵੇਂ ਹੀ ਅਸੀਂ ਸਾਰੇ ਉਵੇਂ ਹੀ ਮੰਨ ਕੇ ਚੱਲੀਏ, ਉਵੇਂ ਦੇ ਹੀ ਆਈਡੀਅਲ ਇੱਕ ਜੀਵਨ ਜੀ ਕੇ ਦਿਖਾਈਏ ਜਿਵੇਂ ਆਪਾਂ ਨੂੰ ਗੁਰਬਾਣੀ ਕਹਿੰਦੀ ਹੈ।
ਸਹੀ।
ਤੇ ਉਹਦੇ ਲਈ ਆਪਾਂ ਜੋ ਜੋ ਐਫਰਟ ਕਰ ਸਕਦੇ ਹਾਂ, ਪਹਿਲਾਂ ਜਿਵੇਂ ਚੰਗਾ ਬਣਨਾ, ਚੰਗਾ ਪਿੰਡ ਬਣਾਉਣਾ, ਕਿ ਜੇ ਚੰਗਾ ਪਿੰਡ ਕੀ ਹੁੰਦਾ ਜਾਂ ਚੰਗੀ ਥਾਂ ਕੀ ਹੁੰਦੀ ਹੈ, ਜਿੱਥੇ ਦੇ ਲੋਕ ਚੰਗੇ ਹੋਣ।
ਸਹੀ, ਸਹੀ।
ਉਹਦੇ ਲਈ ਅਸੀਂ ਆਪਣੇ 'ਚ ਸੁਧਾਰ ਲਿਆਵਾਂਗੇ, ਆਪ ਉੱਦਾਂ ਦੇ ਚੰਗੇ ਬਣ ਕੇ ਦਿਖਾਵਾਂਗੇ। ਜੇ ਅਸੀਂ ਚੰਗੇ ਬਣਾਂਗੇ ਤਾਂ ਸਾਡਾ ਪਿੰਡ ਚੰਗਾ ਬਣੂਗਾ। ਤੇ ਸੇਵਾ ਘਰ ਤੋਂ ਹੀ ਸ਼ੁਰੂ ਹੁੰਦੀ ਹੈ, ਆਪਣੇ ਇਕੱਲੇ ਇਕੱਲੇ ਦੇ। ਅਸੀਂ ਸਾਰੇ ਹੀ ਜਿੰਨੇ ਇੱਥੇ ਬੈਠੇ ਹਾਂ, ਆਪਣੇ ਆਪ ਨੂੰ ਉੱਦਾਂ ਦਾ ਇਨਸਾਨ ਬਣਾ ਕੇ ਦਿਖਾਵਾਂਗੇ, ਐਨ ਚੰਗੇ ਸੱਚੇ ਸੁੱਚੇ, ਜਿਵੇਂ ਗੁਰਬਾਣੀ ਕਹਿੰਦੀ ਹੈ ਵੀ ਇੱਦਾਂ ਦੇ ਬੰਦੇ ਹੋਣੇ ਚਾਹੀਦੇ ਨੇ।
ਸਹੀ।
ਤੇ ਆਪੇ ਆਪੇ ਉਹਦੇ ਨਾਲ ਸਾਡਾ ਪਿੰਡ ਵੀ ਫਿਰ ਸੋਹਣਾ ਬਣੂਗਾ। ਬੰਦਿਆਂ ਨਾਲ ਹੀ ਪਿੰਡ ਹੁੰਦੇ ਨੇ।
ਜੀ।
ਜਿੱਦਾਂ ਦੇ ਉੱਥੇ ਲੋਕ ਹੋਣਗੇ, ਜੇ ਉਹ ਚੰਗੇ ਨੇ ਤਾਂ ਪਿੰਡ ਚੰਗਾ।
ਸਹੀ।
ਹਾਂ, ਉੱਦਾਂ ਦਾ ਅਸੀਂ ਇੱਕ ਆਈਡੀਅਲ ਪਿੰਡ ਬਣਾਉਣਾ ਚਾਹੁੰਦੇ ਹਾਂ, ਜਾਂ ਜਿੱਥੇ ਜੋ ਜਿੱਦਾਂ ਦੀ ਜਿਹਨੂੰ ਕੋਈ ਲੋੜ ਹੋਊਗੀ ਉਹਦੀ ਅਸੀਂ ਸੇਵਾ ਕਰਾਂਗੇ। ਆਹ ਚੈਨਲ ਬਣਾਉਣ ਦਾ ਇੱਕ ਆਹ ਵੀ ਪਰਪਸ ਹੈ ਵੀ ਜਿਹੜੀ ਇਹ ਤੋਂ ਸਾਨੂੰ ਅਰਨਿੰਗ ਹੋਇਆ ਕਰੇਗੀ, ਉਹ ਅਸੀਂ ਪਿੰਡ ਦੀਆਂ ਸੇਵਾਵਾਂ ਤੇ ਲਾਇਆ ਕਰੀਏ।
ਸਹੀ।
ਤੇ ਇੱਕ ਮੁੰਡਿਆਂ ਨੂੰ, ਪਿੰਡ ਦਿਆਂ ਨੂੰ, ਹੋਰ ਲੋਕ, ਸਾਰੇ ਪਿੰਡ ਦੇ ਬੰਦਿਆਂ ਨੂੰ ਇੱਥੇ ਹੀ ਰੋਜ਼ਗਾਰ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ, ਇੱਥੇ ਹੀ ਅੱਗੇ ਕੰਮ ਜਨਰੇਟ ਕਰੀਏ ਵੀ ਇਹਨਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਾ ਪਵੇ।
ਜੀ,
ਤੇ ਇੱਥੇ ਹੀ ਸਾਡੇ ਪਿੰਡ ਦੇ ਅੰਦਰ ਅੰਦਰ ਹੀ ਸਾਰਾ ਕੁਝ ਸਰ ਜਿਆ ਕਰੇ, ਤਾਂ ਉਹ ਵੈਸਾ ਅਸੀਂ ਸੋਚਿਆ। ਬਾਕੀ ਤੁਸੀਂ ਵੀ ਆਪਣੀਆਂ ਸੁਜੈਸ਼ਨਸ ਦਿਓ ਤੇ ਬਾਕੀ ਤੁਸੀਂ ਦੱਸੋ ਕੁਝ ਕਹਿਣਾ ਚਾਹੁੰਦੇ ਹੋ ਤਾਂ।
ਅਸੀਂ ਮਤਲਬ ਮੈਂ ਇਹੀ ਕਹਿਣਾ ਚਾਹੁੰਦਾ ਵੀ 30-35 ਮੁੰਡੇ ਆ ਜੀ ਅਸੀਂ, ਜਿਹਦੇ 'ਚ 12-13 ਮੁੰਡੇ 21-22 ਸਾਲਾਂ ਦੇ ਨੇ।
ਹਾਂਜੀ।
22-22 ਸਾਲਾਂ ਦੇ, 21 ਦੇ। ਉਦੋਂ ਬਾਅਦ 15 ਕੁ ਮੁੰਡੇ ਜਿਹੜੇ ਨੇ ਉਹ ਮਤਲਬ ਕਿ 12-13 ਏਜ ਦੇ ਮੁੰਡੇ ਨੇ, ਇਹ ਸਾਰੇ ਪਿੰਡ ਦੇ ਹੀ ਨੇ ਜੀ। ਮਤਲਬ ਜੇ ਅਸੀਂ ਲਾਈਏ 30-35 ਮੁੰਡੇ, ਹਰੇਕ 35 ਘਰਾਂ ਦੇ ਵਿੱਚ ਸਾਡਾ ਸੁਨੇਹਾ ਇੱਕਦਮ ਪਹੁੰਚ ਜਾਂਦਾ। ਉਹ 35 ਨੇ ਜਿਹੜੇ, ਉਹ 35 ਘਰਾਂ ਦੇ ਵਿੱਚ ਪਹੁੰਚਿਆ ਸੁਨੇਹਾ ਸਾਡਾ, ਪੰਜ ਪੰਜ ਮੈਂਬਰ ਜ਼ਰੂਰ ਜੋੜਦਾ। ਇਸ ਕਰਕੇ ਵੀ ਜਿਹੜੇ ਅਸੀਂ 35 ਆ, ਇਹਨਾਂ ਨੂੰ ਅਸੀਂ ਵਧਾਉਂਦੇ ਵਧਾਉਂਦੇ ਜਾਵਾਂਗੇ ਅੱਗੇ ਅੱਗੇ। ਵੀ ਉਹ ਜਿਹੜੀ ਚੀਜ਼ ਦੀ ਸਾਨੂੰ ਨੀਡ ਆ, ਲੋੜ ਆ, ਵੀ ਉਹ ਤੁਹਾਡੇ ਜ਼ਰੀਏ ਅਸੀਂ ਮਤਲਬ ਇਹ ਚੈਨਲ ਦੇ ਮਾਧਿਅਮ ਰਾਹੀਂ ਵੀ ਸਾਡੀ ਉਹ ਨੀਡ ਪੂਰੀ ਹੋ ਸਕਦੀ ਆ। ਵੀ ਪਿੰਡ ਨੂੰ ਚਲਾਉਣ ਵਾਸਤੇ, ਮਤਲਬ ਪਿੰਡ 'ਚ ਨਵੀਆਂ ਨਵੀਆਂ ਕਾਰਵਾਈਆਂ ਕਰਨ ਵਾਸਤੇ, ਵੀ ਜੋ ਵੀ ਸਾਡੇ ਮਨ ਦੇ ਵਿੱਚ ਆ ਵੀ ਪਿੰਡ 'ਚ ਆਹ ਕੁਛ ਹੋਵੇ, ਵੀ ਉਹਨੂੰ ਕਰਨ ਵਾਸਤੇ ਸਾਨੂੰ ਇੱਕ ਲੋੜ ਆ। ਉਹ ਜਿਹੜੇ ਸਾਡੇ ਵੀਰ ਨੇ, ਉਹ ਸਾਨੂੰ ਗਾਈਡ ਕਰ ਰਹੇ ਨੇ। ਅਸੀਂ ਸਾਰੇ, ਮੈਂ ਨੌਜਵਾਨ, ਇਹ ਸਾਰੇ ਰੈਡੀ ਨੇ ਇਹ ਚੀਜ਼ ਦੇ ਲਈ ਵੀ ਜਿਵੇਂ ਜਿਵੇਂ ਅਸੀਂ ਮੈਪ ਰੋਡ ਤਿਆਰ ਕਰ ਰਹੇ ਹਾਂ, ਉਵੇਂ ਉਵੇਂ ਚੱਲਦਾ ਜਾਵੇ ਤਾਂ ਸਾਡਾ ਪਿੰਡ ਆ ਜਿਹੜਾ ਉਹ ਬੁਲੰਦੀਆਂ ਤੱਕ ਪਹੁੰਚ ਜੂਗਾ ਜ਼ਰੂਰ। ਮੈਂ ਮਨ ਦੀ ਮੇਰੇ ਦੀ ਵੀ ਇਹੀ ਇੱਛਾ ਵੀ ਮੇਰਾ ਪਿੰਡ ਬੁਲੰਦੀਆਂ ਛੂਹੇ। ਇਹਨਾਂ ਦੀ ਸਾਰਿਆਂ ਦੇ ਮਨ ਦੀ ਇੱਛਾ ਜੀ, ਜਿੰਨੇ ਉਰੇ ਬੈਠੇ ਨੇ।
ਬਾਕੀ ਆ ਜਾਓ, ਆ ਜਾਓ।
ਆਇਓ।
ਬਾਕੀ ਗਾਈਡ ਕਰਨ ਵਾਲਾ ਪਰਮਾਤਮਾ ਹੈ, ਉਹਨੇ ਆਪ ਹੀ ਕਰਾ ਲੈਣਾ ਸਾਰਾ ਕੁਝ। ਆ ਵੀ ਸਾਡੇ ਅੰਦਰ ਸੋਚ ਉਹ ਨਹੀਂ ਪਾਈ ਹੈ।
ਸਹੀ।
ਸਾਰਿਆਂ ਦੇ ਅੰਦਰ ਆਹੀ ਸੋਚ ਪਰਮਾਤਮਾ ਦੁਆਰਾ ਹੀ ਆਈ ਹੈ। ਤੇ ਆਪ ਹੀ
ਉਹੀ ਅਕਾਲ ਪੁਰਖ ਵਾਹਿਗੁਰੂ ਹੀ ਕਰਾ ਰਹੇ ਨੇ ਜੀ, ਜੋ ਵੀ ਕਰਾ ਰਹੇ ਨੇ। ਪਿੰਡ ਦੀ ਚੜ੍ਹਦੀ ਕਲਾ ਵਾਸਤੇ ਕੰਮ ਵੀ ਉਹੀ ਉਹ ਆਪ ਹੀ ਕਰਾ ਰਹੇ ਨੇ, ਜਿੰਨੇ ਵੀ ਸੇਵਾਦਾਰਾਂ ਰਾਹੀਂ ਕਹਿ ਲਈਏ, ਇਹਨਾਂ ਨੌਜਵਾਨਾਂ ਰਾਹੀਂ ਕਹਿ ਲਈਏ।
ਬਾਕੀ ਹੁਣ ਸਾਨੂੰ ਤੁਹਾਡੀ ਵੀ ਸਪੋਰਟ ਦੀ ਲੋੜ ਹੈ। ਜੇ ਤੁਸੀਂ ਸਪੋਰਟ ਦਓਗੇ ਸਾਰਿਆਂ ਨੂੰ, ਉਹਦੇ ਨਾਲ ਉਤਸ਼ਾਹ ਮਿਲੂਗਾ। ਉਹੀ ਉਤਸ਼ਾਹ ਨਾਲ ਹੀ ਬਸ ਅਸੀਂ ਅੱਗੇ ਹੋਰ ਖਿੱਚ ਸਕਦੇ ਹਾਂ ਕੰਮ। ਤੇ ਬਾਕੀ ਆ ਜਾਓ, ਤੁਸੀਂ ਵੀ ਆ ਜਾਓ, ਬੰਨ੍ਹ ਲਿਆ ਪਰਨਾ?
ਆਇਓ।
ਇੰਨੇ ਮੈਂ ਚੈੱਕ ਕਰ ਲਾਂ ਲਾਈਟ।
ਦੇਖਿਓ ਜੀ।
ਹਾਂ, ਪੂਰਾ ਚਾਨਣ ਆ ਰਿਹਾ।
ਆ ਰਿਹਾ ਜੀ।
ਸੀ।
ਸਤਿ ਸ਼੍ਰੀ ਅਕਾਲ।
ਲੇਟ ਹੋ ਗਏ ਤੁਸੀਂ।
ਹੁਣੇ ਆਏ ਆ।
ਕੰਮ ਕਰ ਰਹੇ ਹੋ ਵੈਸੇ?
ਕੰਮ ਕਰ ਰਹੇ ਸੀ।
ਅੱਛਾ।
ਓਏ ਆਇਆ ਗੱਗੀ, ਛੇਤੀ ਛੇਤੀ ਲਾ ਦੇ ਯਾਰ।
ਕੋਈ ਨਾ, ਲੈ ਲੈ, ਟਾਈਮ ਹੈ ਤਾਂ 5-10 ਮਿੰਟ। ਸਤਿ ਸ਼੍ਰੀ ਅਕਾਲ।
ਆ ਜਾ, ਆ ਜਾ, ਬਿਠਾ ਲੈ ਇਹਨੂੰ ਲਵੀ ਕਰਾਂ। ਇੱਧਰ ਬਿਠਾ ਦੋ। ਉਰੇ ਗੱਗੀ ਨੂੰ ਆਇਆ। ਤੂੰ ਉਰੇ ਆ ਜਾ ਜੱਪ।
ਨੇੜੇ ਨੂੰ ਹੋ ਜਾ।
ਉਰੇ ਮੁਰਲੀ ਸਾਈਡ ਆ ਜਾ।
ਹਾਂ, ਮੂਹਰੇ ਬਹਿ ਜਾ। ਉਹ ਕੌਣ ਗਿਆ?
ਆਏ ਗੱਗੀ, ਉਰੇ ਆ ਜਾ।
ਅੱਛਾ, ਅੱਛਾ, ਅੱਛਾ।
ਆ ਜਾਓ, ਬਹਿ ਜਾਓ ਕੇਰਾਂ। ਉਰੇ ਬਿਠਾ ਲੈ ਇਹਨਾਂ ਨੂੰ।
ਆ ਜਾ, ਬਹਿ ਜਾ।
ਲਓ ਜੀ, ਹੁਣ ਟੀਮ ਥੋੜ੍ਹੀ ਜਿਹੀ ਪੂਰੀ ਹੁੰਦੀ ਲੱਗਦੀ ਹੈ।
ਵੀਰੇ, ਕਣਕ ਬੀਜ ਰਹੇ ਸੀ ਤਾਂ ਕਰਕੇ।
ਅੱਛਾ, ਅੱਛਾ, ਹਾਂਜੀ, ਠੀਕ ਹੈ।
ਇੱਕ ਗੱਲ ਹੋਰ ਆ ਜੀ, ਵੀ ਜਿੰਨੇ ਇਹ ਨੌਜਵਾਨ ਹੈਗੇ ਨੇ ਮੁੰਡੇ, 30-35 ਜਣੇ, 30 ਜਣੇ ਕਹਿ ਦਈਏ ਆਪਾਂ, ਵੀ ਮਤਲਬ ਕੀਰਤਨ ਦੇ ਰਾਹੀਂ ਅਸੀਂ ਜੁੜੇ ਹੋਏ ਹਾਂ ਇੱਕ ਦੂਜੇ ਨਾਲ। ਵੀ ਜਦੋਂ ਵੀ ਅਸੀਂ ਕੀਰਤਨ ਸ਼ੁਰੂ ਕਰਦੇ ਹਾਂ ਮਾਈਕ ਦੇ ਰਾਹੀਂ, ਦੂਏ ਲੋਟ ਕਿਤੇ ਵੀ ਕੀਰਤਨ ਹੁੰਦਾ, ਤਾਂ ਇਹਨਾਂ ਦੇ ਮਨ ਦੇ ਵਿੱਚ ਤਾਂਘ ਪੈਦਾ ਹੁੰਦੀ ਹੈ, ਉਹ ਕੁਦਰਤ ਵੱਲੋਂ ਹੀ। ਇਹ ਪਿੰਡ ਕਾਠ ਮਿੱਠੀ ਦੀ ਗੱਲ ਦੱਸ ਰਿਹਾ ਜੀ ਮੈਂ, ਵੀ ਇਹ ਸਾਰੇ ਇੱਕ ਦੂਏ ਨਾਲ ਖਿੱਚੇ ਜਾਂਦੇ ਨੇ ਕੀਰਤਨ ਕੰਨੀ ਨੂੰ। ਵੀ ਜੇ ਅਸੀਂ ਹੁਣ ਵੀ ਸ਼ੁਰੂ ਕਰ ਲਈਏ ਤਾਂ ਇਹ ਜਿੰਨੀ ਕੁ ਤੁਹਾਨੂੰ ਟੋਲੀ ਦਿਖ ਰਹੀ ਹੈ, ਇਹ ਵਧੂਗੀ, ਉਹ ਘਟੂਗੀ ਨਹੀਂ, ਵੀ ਭੱਜਣਗੇ ਨਹੀਂ, ਇਹ ਚੋਂ ਬੰਦੇ ਵਧਣਗੇ ਸਮਾਂ ਦੇ ਜਿਵੇਂ ਕੀਰਤਨ ਹੋਊਗਾ।
ਸਾਰਿਆਂ ਨੂੰ ਤੁਹਾਨੂੰ ਜੋੜਨ ਵਾਲੀ ਜਿਹੜੀ ਇੱਕ ਵਿੱਚ ਮੇਨ ਗੱਲ ਆ, ਉਹ ਕੀਰਤਨ।
ਕੀਰਤਨ ਹੈ ਜੀ ਉਹ, ਮਲਵਈ ਕੀਰਤਨ।
ਵਧੀਆ ਯਾਰ, ਤੁਹਾਡਾ ਵਧੀਆ ਇਨੀਸ਼ੀਏਟਿਵ ਤੁਸੀਂ ਲਿਆ ਇਹ।
ਅਕਾਲ ਪੁਰਖ ਆ ਜੀ ਕਰਾਉਣ ਵਾਲਾ ਤਾਂ। ਬਾਕੀ ਆਪਾਂ ਹੁਣ ਦੱਸ ਦਈਏ ਜਲਦੀ ਵੀਡੀਓ ਦੇ ਵਿੱਚ।
ਹਾਂ, ਸਾਰਿਆਂ ਨੂੰ ਇੰਟਰੋਡਿਊਸ ਕਰਨਾ ਤੁਸੀਂ, ਸਾਰਿਆਂ ਦੇ ਨਾਂ ਦੱਸ ਦਿਓ।
ਜਿਵੇਂ ਆਹ ਮੁੰਡੇ ਤੁਸੀਂ ਦੇਖ ਰਹੇ ਹੋ, ਉਹ ਜੱਪ ਸਿੰਘ ਆ, ਉਹਨੇ ਵੀ ਨਵੇਂ ਵਾਲ ਰੱਖੇ ਨੇ ਹੁਣੇ ਜੀ। ਇਹ ਰਾਮਜੋਤ ਸਿੰਘ ਆ, ਇਹਨੇ ਵੀ ਮਤਲਬ ਹੁਣੇ ਗੁਰਸਿੱਖੀ 'ਚ। ਇਹ ਬਿੰਦੂ ਸਿੰਘ ਨੇ ਜੀ, ਇਹ ਵੀ ਹੁਣੇ ਗੁਰਸਿੱਖੀ 'ਚ ਆਏ ਨੇ। ਆਪਣਾ ਗੱਗੀ ਸਿੰਘ ਨੇ, ਆਹ ਜਸਮਨ ਸਿੰਘ, ਅਵੀ ਸਿੰਘ, ਇਹ ਦਿਲਪ੍ਰੀਤ ਸਿੰਘ ਆ ਜੀ ਮੁੰਡਾ, ਇਹ ਬਿੱਲਾ ਸਿੰਘ ਜੀ, ਇਹਦਾ ਕੀ ਨਾਮ ਆ? ਗੁਰਸਿਮਰਨ ਸਿੰਘ, ਇਹ ਮਾਨੀ ਸਿੰਘ ਆ ਜੀ। ਤੇ ਉਹ ਮੁੰਡਾ ਉਹ ਪਹਿਲਾਂ ਗੁਰਸਿੱਖ ਸੀਗਾ ਜੀ ਪਹਿਲਾਂ।
ਅੱਛਾ, ਫਿਰ?
ਉਹ ਵੀ ਪਹਿਲਾਂ, ਇਹ ਪ੍ਰਧਾਨ ਆ ਮੁੰਡਾ ਇਸ ਮਹਿਫਲ ਦਾ ਜੀ।
ਅੱਛਾ।
ਅਸੀਂ ਇੱਕ ਕਮੇਟੀ ਬਣਾਈ ਵੀ ਆ, ਮਤਲਬ ਕਿ ਹੁਣੇ ਤੋਂ ਅਸੀਂ ਉਹ ਲਹਿਜੇ ਨਾਲ ਚੱਲੇ ਪਏ ਹਾਂ ਵੀ ਸਾਨੂੰ ਅੱਗੇ ਜਾ ਕੇ ਉਹ ਚੀਜ਼ਾਂ ਆਉਣਗੀਆਂ ਵੀ ਅਸੀਂ ਫੇਸ ਕਰਾਂਗੇ ਉਹਨਾਂ ਨਾਲ ਵੀ। ਵੀ ਹੁਣੇ ਅਸੀਂ ਪਲੈਨਿੰਗ ਨਾਲ ਚੱਲੇ ਹੋਏ ਹਾਂ ਵੀ ਪ੍ਰਧਾਨ ਵੀ ਲਾਏ ਹੋਏ ਨੇ, ਮਤਲਬ ਮੁੰਡੇ।
ਅੱਛਾ।
ਛੋਟੀਆਂ ਛੋਟੀਆਂ ਚੀਜ਼ਾਂ, ਜਿਵੇਂ ਮਤਲਬ ਕਿ ਸਾਡੇ ਲਵੇ 10-20 ਹਜ਼ਾਰ ਦਾ ਫੰਡ ਆ, ਉਹਦੇ ਤੇ ਹੀ ਅਸੀਂ ਪ੍ਰਧਾਨ ਪ੍ਰਧੂਨ ਜਾਂ ਲਾ ਲਓ ਕੁਛ ਵੀ, ਉਹ ਸਾਰੇ ਲੱਗੇ ਹੋਏ ਨੇ ਜੀ।
ਸਾਰਿਆਂ ਨੂੰ ਕੰਮ ਸੰਭਾਏ ਹੋਏ।
ਹਾਂਜੀ ਹਾਂ, ਵੀ ਉਹ ਚੱਲ ਰਿਹਾ ਜੀ ਸਿਸਟਮ ਹੁਣ।
ਠੀਕ ਹੈ।
ਤੇ ਇਹ ਮਾਨੀ ਸਿੰਘ ਨੇ ਵੀ ਹੁਣੇ ਵਾਲ ਰੱਖੇ ਨੇ। ਅਭਿਜੋਤ ਸਿੰਘ ਮੁੰਡਾ ਬੜਾ ਹੋਣਹਾਰ ਆ ਜੀ, ਬੜੀ ਸੇਵਾ ਕਰਦਾ ਜੀ ਉਹ।
ਬੀੜ ਵੀ ਬਹੁਤ ਜਾਂਦੇ ਨੇ ਸੇਵਾ।
ਬਹੁਤ ਸੇਵਾ ਕਰਦਾ ਜੀ ਇਹ ਮੁੰਡਾ। ਆਹ ਮੁੰਡੇ ਨੇ ਵੀ ਹੁਣੇ ਵਾਲ ਰੱਖੇ ਨੇ, ਗੁਰਦਿੱਤ ਸਿੰਘ ਜੀ। ਤੇ ਆਹ ਪਿੱਛੇ ਭਲਵਾਨ ਸਾਹਿਬ ਬੈਠੇ ਨੇ, ਇਹ ਪਹਿਲਾਂ ਹੀ ਗੁਰਸਿੱਖ ਨੇ ਆਪਣੇ। ਜਿੰਨੇ ਮੁੰਡੇ ਉਰੇ ਬੈਠੇ ਨੇ ਜੀ, ਮੇਰਾ ਖਿਆਲ ਆ ਚਾਰ ਜਣੇ ਆ ਜੀ ਅਸੀਂ, ਮਤਲਬ ਜਿਹੜੇ ਪਹਿਲਾਂ ਕੇਸਾਂ ਧਾਰੀ ਸੀਗੇ, ਬਾਕੀਆਂ ਨੇ ਸਾਰਿਆਂ ਨੇ ਨਵੇਂ ਵਾਲ ਰੱਖੇ ਨੇ ਮਤਲਬ ਕਿ।
ਹਾਂ, ਹੁਣ ਇਹ ਵੀ ਨਾਲ ਗੱਲ ਕਰਦੀ ਇਹ ਤਾਂ ਚੱਲ ਇਹਨਾਂ ਦਾ ਦਿਲ ਕੀਤਾ, ਇਹਨਾਂ ਨੇ ਚੇਂਜ ਲਿਆਂਦੀ ਆਪਾਂ ਨੂੰ, ਚੱਲ ਵਧੀਆ, ਹੋਰ ਵੀ ਇਹ ਚੰਗੇ ਪਾਸੇ ਲੱਗੇ ਨੇ ਕੀਰਤਨ ਕਰਨ ਨੂੰ, ਇਹਨਾਂ ਨੂੰ ਦਿਲ ਕਰਦਾ, ਉਹ ਸਾਰੇ ਠੀਕ ਨੇ ਜਿਨ੍ਹਾਂ ਨੇ ਕੱਟੀ ਕਟਿੰਗ ਵੀ ਹੈ।
ਜੀ ਜੀ। ਪਰ ਇੰਨੀ ਗੱਲ ਆਈ, ਜਿੰਨੇ ਇਸ ਬੰਦੇ ਮਹਿਫਲ ਨਾਲ ਜੁੜ ਰਹੇ ਨੇ ਜੀ, ਕੋਈ ਅਸੀਂ ਪ੍ਰੈਸ਼ਰ ਨਹੀਂ ਪਾਉਂਦੇ ਬੰਦਿਆਂ ਦੇ ਵੀ ਤੁਸੀਂ ਰੱਖੋ ਰੱਖੋ ਰੱਖੋ। ਉਹ ਕੁਦਰਤ ਵੱਲੋਂ ਹੀ ਇਹਨਾਂ ਦੇ ਮਨ ਦੇ ਵਿੱਚ ਆਪ ਹੀ ਆਈ ਜਾਂਦਾ ਵੀ ਅਸੀਂ ਗੁਰਸਿੱਖ ਬਣੀਏ, ਵੀ ਜਿੱਥੇ ਵੀ ਜਾਈਏ ਅਸੀਂ ਇਕੱਠੇ ਹੋ ਕੇ ਬਸ ਪੱਗਾਂ ਬੰਨੀਆਂ ਹੋਣ ਜਾਣੀ। ਪਿੰਡ ਕਾਠ ਮੱਠੀ ਦੇ ਸਾਰੇ ਸਾਡਾ ਇੱਕੋ ਹੀ ਮੋਟਿਵ ਆ, ਮੇਨ ਮਕਸਦ ਆ ਜਿਹੜਾ ਵੀ ਜਿੰਨੇ ਵੀ ਨਾਮ ਮਤਲਬ ਸਿੱਖ ਸੰਗਤ ਆ ਪਿੰਡ ਕਾਠ ਮੱਠੀ 'ਚ, ਉਹ ਸਾਰੇ ਮੁੰਡੇ ਪੱਗਾਂ ਵਾਲੇ ਹੋਣ ਜੀ। ਸਿੱਖ ਕਹਿਣਾ ਜੀ ਮੈਂ, ਮਤਲਬ ਸਾਰਿਆਂ ਨੂੰ ਨਹੀਂ ਮੈਂ ਕਹਿ ਰਿਹਾ।
ਉਹ ਤਾਂ ਹੁਣ ਸਾਰੇ ਧਰਮੇ ਹੁੰਦੇ ਨੇ ਪਿੰਡ 'ਚ ਆਪਣੇ, ਸਾਰਿਆਂ ਦੀ ਰਿਸਪੈਕਟ ਹੈ ਆਪਣੀ, ਉਹ ਕੋਈ ਉਦਾਂ
ਬੰਦੇ ਸਾਰੇ ਮਤਲਬ ਕਿ ਜਿੰਨੇ ਵੀ ਆਪਣੇ ਪਿੰਡ ਦੇ ਵਿੱਚ ਮਤਲਬ ਮੁਸਲਮਾਨ ਭਾਈ ਕਹਿ ਲਈਏ, ਉਹ ਵੀ ਆਪਣਾ ਫੁੱਲ ਸਪੋਰਟ ਕਰ ਰਹੇ ਨੇ, ਪੂਰੀ ਸਪੋਰਟ ਆ ਉਹਨਾਂ ਦੀ ਵੀ। ਉਹਨਾਂ ਦੇ ਵੀ ਮਨਾਂ 'ਚ ਤਾਂਘ ਹੁੰਦੀ ਹੈ ਵੀ ਉਹ ਵੀ ਪੂਰਾ ਸਾਥ ਦੇ ਰਹੇ ਨੇ ਜੀ ਆਪਣਾ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਦੇਖ ਕੇ ਲੱਗਦਾ ਵੀ ਅਸੀਂ ਵੀ ਯਾਰ ਮਸਜਿਦ 'ਚ ਨਮਾਜ਼ ਪੜ੍ਹਨ ਲਈ ਜਾਂ ਵੀ ਜਾਈਏ, ਉਹ ਵੀ ਮੋਟਿਵ ਹੁੰਦੇ ਨੇ ਇਹ ਚੀਜ਼ ਤੋਂ।
ਜਾਈਏ।
ਇਹ ਚੀਜ਼ ਦਾ ਫੁੱਲ ਪ੍ਰਭਾਵ ਪੈਂਦਾ ਜੀ।
ਮੇਨ ਤਾਂ ਚਲੋ ਇਹ ਤਾਂ ਲਹਿਦੀ ਗੱਲ ਆ ਗਈ, ਆਪਾਂ ਧਰਮਾਂ ਦੀ ਜਿਹੜੀ ਗੱਲ ਕਰ ਰਹੇ ਹਾਂ ਉਹ ਤਾਂ ਸਾਰੇ ਇੱਕੋ ਹੀ ਹੈ, ਪਰਮਾਤਮਾ ਇੱਕੋ ਹੀ ਹੈ, ਸਾਰੇ ਧਰਮ ਇਹੀ ਕਰਦੇ ਹੁੰਦੇ।
ਰਸਤਾ ਵੱਖੋ ਵੱਖਰਾ, ਟਿਕਾਣਾ ਸੇਮ ਆ ਸਾਰਿਆਂ ਦਾ ਜੀ।
ਮੇਨ ਸਾਡਾ ਜਿਹੜਾ ਮੇਨ ਮੋਟਿਵ ਹੈ ਇਹੀ ਹੈ ਵੀ ਚੰਗੇ ਇਨਸਾਨ ਬਣੀਏ, ਚੰਗੇ ਆਪਾਂ ਕੀ ਗੁਰਬਾਣੀ ਨਾਲ ਜੁੜੀਏ, ਜੋ ਗੁਰਬਾਣੀ ਦੱਸ ਰਹੀ ਹੈ ਉਹ ਸੇਧ ਤੇ ਚੱਲੀਏ, ਤੇ ਉਹਦੇ ਨਾਲ ਹੀ ਅਸੀਂ ਇੱਕ ਚੰਗਾ ਚੇਂਜ ਸਮਾਜ 'ਚ ਲਿਆ ਸਕਦੇ ਹਾਂ। ਕਿਉਂਕਿ ਆਪਾਂ ਆਮ ਗੱਲਾਂ ਕਰਦੇ ਹਾਂ ਵੀ ਆਪਾਂ ਕਹਿੰਦੇ ਰਹਿੰਦੇ ਹਾਂ ਵੀ ਸਮਾਜ 'ਚ ਚੇਂਜ ਨਹੀਂ ਆ ਰਹੀ, ਸਮਾਜ ਲੋਕੀ ਦੂਜਿਆਂ ਨੂੰ ਆਪਾਂ ਕਹਿੰਦੇ ਰਹਿੰਦੇ ਹਾਂ ਵੀ ਚੰਗੇ ਕਿਉਂ ਨਹੀਂ ਹੈਗੇ, ਵਧੀਆ ਕਿਉਂ ਨਹੀਂ ਹੈਗੇ। ਉਹ ਆਪਾਂ ਨੂੰ ਆਪ ਹੀ ਸਟੈਪ ਲੈਣਾ ਪੈਣਾ, ਆਪ ਹੀ ਉੱਦਾਂ ਦੇ ਬਣਨਾ ਪੈਣਾ, ਤਾਂ ਆਪ ਹੀ ਦੁਨੀਆ ਵੀ ਉੱਦਾਂ ਹੋ ਜੂ। ਜੇ ਹੁਣ ਅਸੀਂ ਆਪਾਂ ਤੁਸੀਂ ਸਾਰੇ ਰਲ ਕੇ ਸਟੈਪ ਲੈਂਦੇ ਹੋ ਤਾਂ ਆਪਾਂ ਨੂੰ ਦੇਖ ਕੇ ਹੋਰ ਕਿੰਨਿਆਂ ਨੇ ਚੇਂਜ ਆ ਜਾਣੀ ਹੈ।
ਜੀ ਜੀ।
ਚੇਂਜ ਐਵੇਂ ਹੀ ਹੈ, ਘਰ ਤੋਂ ਹੀ ਸ਼ੁਰੂ ਹੁੰਦੀ ਹੈ ਨਾ। ਆਪਾਂ ਹੁਣ ਆਪਣੇ ਆਪ ਨੂੰ ਸੁਧਾਰਾਂਗੇ, ਆਪਾਂ ਨੂੰ ਦੇਖ ਕੇ ਹੋਰ ਕਿੰਨਿਆਂ ਨੇ ਅੱਗੇ ਕਿੰਨਿਆਂ ਦੇ ਮਨਾਂ 'ਚ ਆਉਣਾ। ਜਿਵੇਂ ਤੁਸੀਂ ਇੱਕ ਦੂਜੇ ਨੂੰ ਸਾਰਿਆਂ ਨੇ ਯਾਰਾਂ ਦੋਸਤਾਂ ਨੇ ਇੱਕ ਦੂਜੇ ਨੂੰ ਦੇਖ ਕੇ ਇਹਨਾਂ ਦੇ ਅੰਦਰ ਉਤਸ਼ਾਹ ਪੈਦਾ ਹੋਇਆ।
ਹਾਂਜੀ ਹਾਂ।
ਉਵੇਂ ਆਪਾਂ ਨੂੰ ਹੁਣ ਦੇਖ ਕੇ ਆਪਾਂ ਐਜ਼ ਅ ਵੀਡੀਓ 'ਚ ਅੱਗੇ ਪਾਵਾਂਗੇ, ਆਪਾਂ ਨੂੰ ਦੇਖ ਕੇ ਪਤਾ ਨਹੀਂ ਹੋਰ ਕਿੰਨਿਆਂ ਨੂੰ ਇਹੀ ਉਤਸ਼ਾਹ ਪੈਦਾ ਹੋਣਾ।
ਜੀ ਜੀ।
ਤੇ ਬਸ ਅਸੀਂ ਹੁਣ ਇਹੀ ਜੋ ਗੱਲਾਂ ਕੀਤੀਆਂ ਵੀਡੀਓਜ਼ ਤੇ, ਤੇ ਹੁਣ ਚੱਲ ਕੇ ਦਿਖਾਵਾਂਗੇ ਤੇ ਸਾਡੀ ਜਰਨੀ ਨਾਲ ਜੁੜੇ ਰਹੋ। ਤੇ ਅਸੀਂ ਟਾਰਗੇਟ ਬੜੇ ਰੱਖੇ ਨੇ, ਉਹ ਤੁਹਾਨੂੰ ਅਗਲੀਆਂ ਵੀਡੀਓਜ਼ 'ਚ ਦੱਸਦੇ ਰਹਾਂਗੇ ਤੇ ਨਾਲ ਨਾਲ ਅੱਗੇ ਉਹ ਕੰਮ ਕਰਦੇ ਰਹਾਂਗੇ। ਤੇ ਆਹ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚਲੋ ਫਿਰ ਕਰੀਏ ਖਤਮ।
ਹਾਂਜੀ ਹਾਂ, ਕਰੋ ਜੀ।
ਚਲੋ ਫਿਰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚਲੋ ਜੀ, ਵਧੀਆ ਹੋ ਗਿਆ।
ਇੱਕ ਚੀਜ਼ ਰਹਿ ਗਈ।
ਹਾਂਜੀ।
ਉਹ ਚੀਜ਼ ਐ ਰਹਿ ਗਈ ਵੀ ਆਪਾਂ ਆਪਣੇ ਪਿੰਡ 'ਚ ਇਹ ਗੱਲ ਕਹਿਣੀ ਆ ਜੀ ਵੀ ਆਪਣੇ ਪਿੰਡ ਦੇ ਵਿੱਚ ਵੀ ਨਾ ਤਾਂ ਕੋਈ ਨਸ਼ੇ ਵਾਲਾ ਬੰਦਾ ਜੀ, ਇਹ ਗੱਲ ਕਹਿਣੀ ਆ ਜੀ, ਚਾਹੇ ਤਾਂ ਇਹੀ ਵੀਡੀਓ 'ਚ ਐਡ ਕਰ ਲਓ।
ਹਾਂ, ਇਹ 'ਚ ਹੁਣੇ ਕਰ ਦਿੰਦੇ।
ਵੀ ਨਾਲੇ ਨਸ਼ੇੜੀ ਨਹੀਂ ਹੈਗਾ ਜੀ, ਵੀ ਫੁੱਲ ਸੇਵਾਦਾਰ ਨੇ, ਨੌਜਵਾਨ ਨੇ, ਸਾਰੇ ਗੁਰੂ ਘਰ ਨਾਲ ਜੁੜੇ ਹੋਏ ਨੇ। ਵੀ ਜਿੰਨੇ ਮਤਲਬ ਰਹਿ ਗਏ ਸਾਡੇ ਭਾਈ, ਵੀ ਉਹ ਵੀ ਸਾਡਾ ਫੁੱਲ ਸਾਥ ਦੇ ਰਹੇ ਨੇ, ਵੀ ਉਹ ਆਉਣਗੇ ਹੁਣ ਵੀ, ਵੀ ਸਾਨੂੰ ਆਸ ਆ ਵੀ ਆ ਜਾਣ ਉਹ, ਬਸ ਵੀ ਇੰਨੀ ਕੁ ਗੱਲ ਕਰਨੀ ਹੈ ਜੀ।
ਬਸ ਹੋ ਗਈ ਆ, ਪਾ ਦਾਂਗੇ ਇਹ ਗੱਲ।
ਅੱਛਾ ਜੀ।
ਜਿਹੜਾ ਤੂੰ ਦੱਸ ਰਿਹਾ।
ਅੱਛਾ ਜੀ।
ਬਸ ਠੀਕ ਹੈ।
ਬਸ ਠੀਕ ਹੈ ਜੀ।